ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਲਵਿੰਦਰ ਸਿੰਘ ਬਿੱਲੇ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ, ਕੰਪੈਨਾਂ ਵਾਲਿਆਂ ਕੋਲ। ਕਾਫੀ ਦਿਨਾਂ ਬਾਅਦ ਅੱਜ ਆਪਾਂ ਆਏ ਵੀਰ ਕੋਲ ਤੇ ਨਵੇਂ ਸਾਲ ਵਾਲੇ ਦਿਨ ਹੀ ਅੱਜ ਜਿਹੜੀ ਆਪਾਂ ਵੀਡੀਓ ਬਣਾਉਣੀ ਵੀਰ ਦੇ ਕੋਲ। ਤੇ ਹੁਣ ਫਿਲਹਾਲ ਤੇ ਜਿਹੜੀਆਂ ਗਾਵਾਂ ਚਾਰ ਆ, ਕੁਝ ਆਉਣ ਵੀ ਦਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਇਦਾਂ ਹੀ ਤੁਹਾਨੂੰ ਪਤਾ ਮਾਲ ਵਿਕ ਜਾਂਦਾ, ਮਾਲ ਤੇ ਡੇਲੀ ਆਉਂਦਾ, ਤੁਹਾਡੇ ਨਾਲ ਗੱਲ ਹੁੰਦੀ ਆ।
ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੇ। ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਚਾਰ ਆ, ਕੁਛ ਆਉਣ ਵੀ ਦਈਆਂ ਜੇ?
ਆਉਂਦੀਆਂ ਆਉਂਦੀਆਂ। ਹਾਂਜੀ, ਉਹ ਪਿਓਰ ਖੀਰੀ ਵਾਲਾ ਆਉਂਦੀ ਆ ਪਹਿਲਾਂ ਗੱਭਣ ਦਸਾਂ, ਇੱਕੋ ਹੀ ਆਉਂਦੀ ਹੋਰ।
ਕਿਸ ਤਰ੍ਹਾਂ ਦੀਆਂ ਆਉਂਦੀਆਂ ਹੋਰ? ਇੱਕੋ ਹੀ ਆ? ਅੱਛਾ ਅੱਛਾ, ਤੇ ਬਾਕੀ ਚਾਰ ਘਰੇ ਆ।
ਹਾਂਜੀ, ਚਾਰ। ਹਾਂਜੀ, ਨਵਾਂ ਸਾਲ ਤੇ ਨਵੀਆਂ ਵੈੜਾਂ ਦੇ ਦੇਣੀਆਂ ਅੱਜ।
ਅੱਛਾ,
ਪਹਿਲੇ ਪਹਿਲੇ ਦੂਜੇ ਦੂਜੇ ਸੂਵੇ, ਇੱਕ ਦੂਜੇ ਸੂਵੇ, ਬਾਕੀ ਸਾਰੀਆਂ ਪਹਿਲੇ ਸੂਵੇ।
ਠੀਕ।
ਉਹ ਜਿਹੜੀ ਉਹ ਦੋ ਦੰਦ ਆ, ਆਹ ਛਿੱਗੀ ਹੋਣ ਡਈ ਆ, ਉਹ ਚਾਰ ਦੰਦ ਆ, ਪਰਲੀ ਵੀ ਛਿੱਗੀ ਆ ਤੇ ਇੱਕ ਖੀਰੀ ਆਉਣ ਡਈ ਆ।
ਅੱਛਾ, ਦੰਦਾਂ 'ਚ। ਅੱਛਾ ਅੱਛਾ, ਜਵਾਨ ਕੋਈ ਵੀ ਨਹੀਂ ਅੱਜ।
ਜਵਾਨ ਕੋਈ ਵੀ ਨਹੀਂ। ਹਾਂਜੀ, ਨਾਮ ਬਲਵਿੰਦਰ ਸਿੰਘ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
95515 ਤੇ 76000।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਸ਼ੁਰੂਆਤ ਆਪਾਂ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਕਾਫੀ ਪਿਆਰੀ ਜੀ ਵੈੜ ਆ,
ਐ ਠੰਡੀ ਸੀਲ, ਜਿੱਦਾਂ ਮਰਜ਼ੀ ਕੋਈ ਪਵੇ।
ਬਿਲਕੁਲ ਚੰਗੇ ਗੈਪ ਤੇ ਥਣ ਆ, ਉਤਰਾ ਠੰਡੀ ਧੀਰੀ ਆ। ਆ ਦੇਖ ਸਕਦੇ, ਭਾਵੇਂ ਲੱਤ ਆਪ ਵੀ ਚੁੱਕੀ ਤਾਂ ਵੀ ਨਹੀਂ ਚੁੱਕਦੀ।
ਵੇਖੋ ਜੀ, ਇੱਧਰ ਨੂੰ ਕਰ ਲਾ।
ਆਹ ਦੇਖ ਸਕਦੇ ਜੀ।
ਹਾਂ ਹਾਂ, ਵੇਖੋ।
ਠੀਕ ਹੈ ਜੀ, ਪੂਰੀ ਠੰਡੀ ਧੀਰੀ ਆ ਜਿਹੜੀ। ਕਿੰਨਾ ਚਿਰ ਹੋਇਆ ਜੀ ਵੀਰ ਜੀ ਨਾ ਸੂਈ ਨੂੰ?
ਇਹ ਵੀਰ ਜੀ ਕੱਲ ਦੀ ਸੂਈ ਆ, ਆਪਣੇ ਕੋਲ ਅੱਜ ਹੀ ਆਈ ਆ।
ਅੱਛਾ, ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਹਾਂਜੀ, ਬੋਲੋ ਵੀਰ ਜੀ, ਆਪਾਂ ਸਵੇਰੇ 3 ਕਿਲੋ ਚੋ ਕੇ ਲਿਆਏ ਆ।
ਅੱਛਾ, ਪਾਸ ਕਰਕੇ ਲਿਆਂਦੀ।
ਹਾਂਜੀ, ਅਜੇ ਖਾਲੀ ਨਹੀਂ ਕੀਤੀ ਵੈੜ, ਸਾਫ਼ ਨਹੀਂ ਹੋਈ।
ਤੇ ਕਿੰਨਾ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ ਪਿਓਰ ਦੋ ਦੰਦ ਆ, ਖੀਰੀ ਦਾ ਪੱਖ ਖੀਰੀ ਦਾ ਰੱਖਦੇ।
ਅੱਛਾ,
ਇੱਧਰ ਲਿਆਓ ਕੈਮਰਾ, ਗੱਲਾਂ ਨਾਲ ਨਹੀਂ, ਮੂੰਹ ਨਾਲ ਨਹੀਂ, ਦੰਦ ਵਿਖਾ ਵਿਖਾ ਕੇ।
ਠੀਕ। ਅੱਛਾ, ਠੀਕ ਆ।
ਜਿਹੜਾ ਕੋਈ ਚੋਵੇ ਕੋਈ 4 ਸਾਲ।
ਹਾਂ, ਦੇਖ ਸਕਦੇ ਜੇ ਦੋਂਦੀ ਹੋਈ ਨਹੀਂ ਆ ਪੂਰੀ, ਅਜੇ ਦੋ ਦੰਦ ਪੁੱਟੇ ਹੀ ਆ ਜਿਹੜੇ, ਦੋ ਦੰਦ ਦਹੀਂ ਆ ਕਰਨਾ ਜੇ।
ਹਾਂਜੀ, ਜਿਹੜਾ ਖੜੂਗਾ ਯਾਦ ਹੀ ਕਰੂਗਾ, ਕੋਈ 4-5 ਸੂਵੇ ਲਵੇਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਿਆ ਤੋਰ ਦੋ। ਬੱਚਾ ਕੀ ਇਹਦੇ ਮਗਰ?
ਬੱਚਾ ਜੀ।
ਅੱਛਾ, ਆਹ ਬੱਚਾ ਜੇ
ਨਾ ਨਾ, ਅੰਦਰ ਜਾਓ ਡੱਬਾ।
ਉਹ। ਅੱਛਾ, ਉਹ ਅੰਦਰਲਾ ਬੱਚਾ, ਉਹ ਵੀ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ, ਆ ਵੈੜ ਵਾਲੇ ਦਰਸ਼ਨ ਕਰ, ਵੇਖੋ ਕੱਦ ਵੇਖੋ ਵੀਰ ਜੀ ਵੈੜ ਦਾ,
ਉਹ ਤੋਰ ਦੋ ਇੱਕ ਵਾਰੀ, ਲੈ ਜਾਓ ਬਾਹਰ। ਅੱਜ ਲੈ ਆਓ ਜੀ।
ਜਿੱਥੇ ਮਰਜ਼ੀ ਖਿਲਾਰ ਕੇ। ਠੰਡੀ ਵੇਖੋ ਜੀ, ਹਾਂ ਆਰਡਰ ਵੇਖੋ ਇਹਦਾ
ਚੰਗੀ ਤਿਆਰ ਹੋਈ ਆ ਥੱਲੇ।
ਵੀਰ ਜੀ, ਹੀਰਾ ਆ ਕੇ।
ਆਹ ਦੇਖ ਸਕਦੇ ਜੇ।
ਇਹ ਅੱਜ ਆਫਰ ਹੀ ਹੈ ਨਵੇਂ ਸਾਲ ਦੇ ਅੱਜ ਵੀਰ, ਮੁੱਲ ਕੋਈ ਨਹੀਂ ਇਹਨਾਂ ਦਾ।
ਠੀਕ ਹੈ ਜੀ, ਪੂਰੀ ਸੋਹਣੀ ਵੈੜ ਆ ਜਿਹੜੀ, ਘੋੜੀਆਂ ਵਰਗੀ ਚਾਲ ਆ ਜਿਹੜੀ ਇਹਦੀ। ਗਾਂ ਵੀ ਚਾਰ ਸੂਵੇ ਚੋਣ ਵਾਲੀ ਆ, ਬਿਲਕੁਲ ਛੋਟੀ ਉਮਰ ਆ ਜਿਹੜੀ ਇਹਦੀ।
ਤੇ ਕਿੰਨਾ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਐਵੇਂ ਕਹਿਣ ਨੂੰ 20 ਕਿਲੋ ਕਹਿ ਦਈਏ, 16-17 ਲੀਟਰ ਆਰਾਮ ਨਾਲ ਚਵਾਈ ਜੋ, 15 ਚਵਾਏ ਤਾਂ ਵੀ ਬੜਾ।
ਤੇ ਮੁੱਲ?
ਮੁੱਲ ਤੇ ਅੱਜ ਜਾਇਜ਼ ਹੀ ਹੈ।
ਕਿੰਨਾ?
ਇਹੋ ਜਿਹੀਆਂ ਵੈੜਾਂ ਲੋਕੀ 60-60 ਹਜ਼ਾਰ ਕਰੀ ਜਾਂਦੇ।
ਅੱਛਾ।
50 ਦੇ ਦਈਏ ਆਪਾਂ।
ਕਰ ਦੋ ਮਾਨ ਕੁਛ ਵਿੱਚੋਂ।
ਪੰਜ ਛੱਡ ਦਿੰਦੇ।
45,000 ਦੀ।
45 ਦੀ।
ਮੌਕੇ ਤੇ
ਆਉਂਦੀ ਤੇ ਨਹੀਂ ਹੈ, ਵੇਖੋ ਜਿਹੜਾ ਚੋਏਗਾ ਨਾ ਚਾਰ ਸੂਏ, ਯਾਦ ਹੀ ਕਰੂਗਾ।
ਮੌਕੇ ਤੇ ਹੋਰ ਕਰ ਦੋਗੇ?
42,000 ਦੀ ਹਾਂ ਨਾ ਕਰ ਦੇਣੀ, ਉੱਤੇ ਛੋੜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਤੇ ਠੀਕ ਹੈ।
ਆਉਂਦੀ ਨਹੀਂ ਉਦਾਂ ਇਦਾਂ ਦੀ ਵੈੜ। ਇੱਕ ਹੀਰਾ ਹੁੰਦਾ, ਇਹ ਅਨਮੋਲ ਹੀਰਾ ਵਾ।
ਅੱਛਾ।
ਕੋਈ ਯਾਦ ਹੀ ਕਰੇਗਾ।
ਇਹ ਕੋਹੀਨੂਰ ਆ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ
ਚੁਣ ਚੁਣ ਕੇ ਲਿਆਂਦੇ ਆ, ਚੁਣ ਚੁਣ ਕੇ।
ਆ ਗੱਭਣ ਆ ਗਈ ਹੁਣ?
ਗੱਭਣ, ਗੱਭਣ।
ਇਹਦਾ ਕਿੰਨਵਾਂ ਸੂਆ ਜੇ?
ਇਹ ਦੂਜੇ ਸੂਏ ਵੀਰ ਜੀ।
ਦੂਸਰੇ ਸੂਏ ਆ।
ਹਾਂਜੀ।
ਰੰਗ ਰੁੰਗ ਦੀ ਤੇ ਇਹ ਵੀ ਬੜੀ ਸਫਾਈ ਚ ਆ।
ਹਾਂਜੀ, ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ 15-16 ਲੀਟਰ ਪਹਿਲਾਂ ਨੇ ਦੁੱਧ ਭਰਿਆ ਵਾ।
ਅੱਛਾ।
ਹਾਂਜੀ, 18-19 ਲੀਟਰ ਆਰਾਮ ਨਾਲ ਚਵਾਈ ਜਾਊ, ਪਰ ਆਪਾਂ 15-16 ਲੀਟਰ ਹੀ ਕਹਿ ਕੇ ਦੇਵਾਂਗੇ।
ਤੋਰੋ ਫਿਰ ਇੱਕ ਵਾਰੀ।
ਨਵਾਂ ਸਾਲ ਆ, ਐਵੇਂ ਵੱਧ ਕਿਸੇ ਨੂੰ ਕਹੀ ਜਾਈਏ, ਕੀ ਫਾਇਦਾ?
ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਇੱਕ ਵਾਰੀ।
ਇਹਦੇ ਵੀ ਦੰਦ ਵੇਖ ਲਾ, ਕੰਨੀਆਂ ਬਰਾਬਰ ਕਰਨੀ ਜੇ।
ਆਹ ਦੇਖ ਸਕਦੇ ਜੇ, ਅਜੇ ਛੇ ਦੰਦ ਆ ਜਿਹੜੀ ਇਹ। ਠੀਕ ਹੈ ਜੀ, ਲੈ ਜਾਓ ਜੀ।
ਕੱਦ ਵਜਨ ਵੇਖੋ ਇਹਦਾ। ਲੈ ਆਈਏ।
ਅੱਜ ਲੈ ਆਓ ਜੀ। ਠੀਕ ਹੈ ਜੀ।
ਤੁਹਾਨੂੰ ਪਤਾ ਆਈਆਂ ਹੀ ਆ ਤੇ। ਆਹ ਵੇਖੋ।
ਆਹ ਵੀ ਦੇਖ ਸਕਦੇ ਜੀ, ਇਹ ਵੀ ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ। ਠੀਕ ਹੈ ਜੀ, ਆ ਜਾਓ ਵੀਰ।
ਅਜੇ ਆਈਆਂ ਹੀ ਆ, ਮਾੜਾ ਮੋਟਾ ਬਾਈ ਚਾਂਸ ਕਰਦਾ ਵੀ ਹੈ ਥੋੜਾ ਬਹੁਤਾ, ਪਰ ਨਹੀਂ, ਠੰਡੀ ਸੀਲ, ਕੋਈ ਚੱਕਰ ਨਹੀਂ। ਥਣ ਵੇਖੋ ਇਹਦਾ, ਮਿਲਕ ਵੈਨ ਵੇਖੋ।
ਤੇ ਇਹਦਾ ਵੀ ਜਾਇਜ਼ ਹੀ ਮੁੱਲ ਕਰ ਦਈਏ ਫਿਰ ਬਿਲਕੁਲ ਹੀ।
ਮੈਂ ਤਾਂ ਨਾ ਵੀ ਇਹ 60,000 ਦੀ ਦੇ ਦਈਏ।
ਨਹੀਂ, ਫਿਰ ਇਹ ਤੇ ਤੁਸੀਂ ਨਵੇਂ ਸਾਲ ਦਾ ਨਾਂ ਲੈ ਕੇ ਤੁਸੀਂ ਤੇ ਫਿਰ ਸਾਡਾ ਧੱਕਾ ਕਰੀ ਜਾਂਦੇ।
ਜਿੰਨੇ ਦੀ ਮਰਜ਼ੀ ਦੇ ਦਿਓ ਅੱਜ ਤੁਸੀਂ, ਤੁਸੀਂ ਕਰ ਦਿਓ ਮੁੱਲ।
ਕਿੰਨੇ ਦੀ ਕਰਨੀ ਹੈ?
ਜਿੰਨੇ ਦੀ ਮਰਜ਼ੀ ਦੇ ਦਿਓ।
50 ਦੀ ਕਰ ਦਈਏ ਫਿਰ?
5000 ਚੋਂ ਮੈਂ ਛੱਡ ਦਾਂ।
ਅੱਛਾ।
ਅੱਜ ਅਸੀਂ ਗਿਫਟ ਹੀ ਦੇ ਦੇਣੇ ਲੋਕਾਂ ਨੂੰ ਨਵੇਂ ਸਾਲ ਦੇ ਆਫਰ ਹੀ।
45,000 ਦੀ, 45 ਦੀ।
45 ਦੀ।
ਮੌਕੇ ਤੇ ਹੋਰ ਕਰ ਦੋਗੇ?
3000 ਹੋਰ ਛੱਡ ਦਿੰਦੇ ਯਾਰ।
ਅੱਛਾ, 42।
42,000 ਦੀ ਵੀ ਹਾਂ ਨਾ ਹੀ।
ਠੀਕ ਹੈ ਜੀ।
ਤੇ ਇੱਕ ਗੱਲ ਹੋਰ ਆ, ਜੇ ਕੋਈ ਜੋੜਾ ਹੀ ਲਵੇ। ਅੱਛਾ। 94,000, ਓ ਸੌਰੀ, 84,000 ਦਾ ਬਣਦਾ ਵਾ।
ਅੱਛਾ।
42, 42 ਦੂਣੀ 84।
ਹਾਂਜੀ।
82,000 ਦਾ ਦੇ ਦਾਂਗੇ, ਉਹ ਚੋਂ 1000 ਛੋੜ ਕਰ ਦਾਂ, 81 ਦਾ ਦੇ ਦਾਂਗੇ।
ਅੱਛਾ, 81 ਦਾ ਜੋੜਾ ਹੀ ਦੇ ਦੋਗੇ?
ਹਾਂਜੀ।
ਹਾਂ, ਦੇਖ ਸਕਦੇ ਜੀ।
ਜਿਹੜਾ ਲੈ ਜਾਊ ਯਾਦ ਹੀ ਕਰੂ, ਵਹਿੜਾਂ ਵੇਖੋ ਤੁਸੀਂ।
ਠੀਕ ਹੈ ਜੀ।
ਹਾਂਜੀ।
ਹੁਣ ਆ ਗੱਭਣ ਜੇ?
ਇਹ ਗੱਭਣ ਜੇ।
ਇਹਦਾ ਪਹਿਲਾ ਸੂਆ?
ਪਹਿਲਾ ਸੂਆ।
ਜਰਸੀ ਚ ਆ ਗਈ।
ਜਰਸੀ।
ਠੀਕ ਹੈ ਜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ? ਇਹਨੇ ਵੀ ਚੰਗੀ ਤਿਆਰ ਹੋਣਾ ਥੱਲੇ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
14 ਲੀਟਰ ਤੇ ਚਵਾਈ ਜਾਊ, 13-14 ਲੀਟਰ।
ਠੀਕ ਆ, ਲੈ ਤੋਰੋ ਹਾਂ।
ਅਜੇ ਦਿਨ 10 ਲੈਂਦੀ ਆ।
ਕਿੰਨੇ ਦੰਦ ਜੇ ਮੂੰਹ?
ਇਹ ਵੀ ਵਿਖਾਉਂਦੇ ਤੁਹਾਨੂੰ, ਤੁਸੀਂ ਦੱਸ ਦਿਓ, ਮੈਂ ਕੀ ਦੱਸਣਾ।
ਠੀਕ ਹੈ ਜੀ।
ਚੱਲਣੀ ਤੁਹਾਡੀ ਆ।
ਹਾਂ, ਦੇਖ ਸਕਦੇ ਜੇ।
ਦੋ ਦੰਦ ਛੋਟੇ, ਚੌਗੀਆਂ ਜੀ ਆਉਂਦੀ ਆ।
ਜਿਹੜੀ ਆ ਛਿੱਗੀ ਦੇ ਵੀ ਜਿਹੜੇ ਦੰਦ ਪੁੱਟੇ ਆ ਇਹਨੇ, ਭਾਵੇਂ ਕੋਈ ਚਾਰ ਦੰਦ ਮੰਨ ਲੇ, ਭਾਵੇਂ ਛੇ ਦੰਦ ਮੰਨ ਲੇ, ਚੌਗੀ ਦੇ ਜਿਹੜੇ ਅਜੇ ਬਰਾਬਰ ਕਰ ਲਏ ਆ। ਚੌਗੀ ਦੀ ਅਜੇ ਰੱਖਦੀ ਹੈ ਪੈਰ, ਅਜੇ ਸਾਈਡ ਵਾਲੇ ਉਤਰਾ ਹੀ ਆ। ਲੈ ਜਾਓ ਜੀ। ਬਾਕੀ ਹਾਂ, ਦੇਖ ਸਕਦੇ ਥੱਲੇ। ਬਾਕੀ ਆ ਨਿਆਣਿਆਂ ਦੀ ਗੱਡੀ ਆ ਗਈ ਆ। ਹਾਂ, ਦੇਖ ਸਕਦੇ, ਨਿਆਣੇ ਛੁੱਟੀਆਂ ਮਨਾਉਂਦੇ ਪੂਰੀਆਂ।
ਇੱਕ ਰੰਗ ਕਾਲੀ ਜੇ।
ਬਾਕੀ ਅੱਜ ਲੈ ਆਓ। ਜਰਸੀ ਆ ਜਿਹੜੀ, ਥਣ ਵੀ ਇਹਦੇ ਕਾਲੇ ਆ ਸਾਰੇ, ਕਾਲੀ ਵੈੜ ਆ ਜਿਹੜੀ।
ਜਿੱਥੇ ਮਰਜ਼ੀ ਵੀਰ ਜੀ ਭਾਵੇਂ ਖਿਲਾਰ ਦੋ, ਵੇਖੋ।
ਬਾਕੀ ਥਣਾਂ ਦਾ ਗੈਪ ਵੀ ਬੜਾ ਚੰਗਾ ਵਾ ਇਹਦਾ। ਅੱਜ ਲੈ ਆਓ ਜੀ।
ਇਹ ਵੇਖੋ ਤੁਸੀਂ।
ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਆਪਾਂ ਮੁੱਲ?
ਮੁੱਲ ਵੀਰ ਜੀ, ਇਹੋ ਜਿਹੀਆਂ ਵੈੜਾਂ ਤਾਂ ਲੱਭਦੀਆਂ ਨਹੀਂ ਇੱਕ ਰੰਗ ਵਾਲੀਆਂ, ਤੁਹਾਨੂੰ ਪਤਾ ਹੀ ਹੈ। ਹਾਂਜੀ। ਉਹ ਵੀ ਜਰਸੀ, ਵੇਖੋ ਇੱਧਰ।
ਹਾਂਜੀ।
ਵੇਖੋ ਇੱਧਰ। ਇਹਨੇ ਪੂਰਾ ਬਾਹਰ ਨਿਕਲਣਾ ਜੇ, 10 ਦਿਨ ਵੈੜ ਲੈ।
ਅਜੇ ਪੁੜਿਆਂ ਤੋਂ ਕੋਈ ਗੱਲ ਨਹੀਂ, ਆਪਾਂ ਦੇਖ ਸਕਦੇ ਜੇ ਇਹਨੇ 10 ਦਿਨ ਖੜਨੇ ਆ।
ਹਾਂਜੀ।
ਕਿੰਨੇ ਦੀ ਦੇ ਦਈਏ?
ਮੈਂ ਨਾ ਇਹਦਾ 50,000 ਕਰ ਦਈਏ ਅੱਜ।
ਕੀ ਗੱਲ ਹੋ ਗਈ ਹੈ, 50 ਤੋਂ ਥੱਲੇ ਗੱਲ ਹੀ ਨਹੀਂ ਕਰਦੇ ਪਹਿਲਾਂ।
ਚੀਜ਼ ਵੇਖੋ ਨਾ ਤੁਸੀਂ।
ਇਹ ਵੀ ਕਰੀਏ 45 45?
ਨਵੀਂ ਵੈੜ ਜੇ।
ਪੰਜ ਹੀ ਛੱਡੋ 50 ਚ।
45 ਦੇ ਦਈਏ?
ਹਾਂਜੀ।
ਇਹ ਵੀ 45,000 ਦੀ ਦੇ ਦਈਏ।
ਅੱਛਾ, ਇਹ ਵੀ 42 ਦੀ।
ਤੇ ਕਰਨਾ ਮਾਣ ਤਾਣ, ਤੁਸੀਂ ਦੱਸੋ, ਤੁਹਾਨੂੰ ਨਾਰਾਜ਼ ਨਹੀਂ ਕਰਨਾ ਅੱਜ।
ਇੱਕੋ ਗੱਲ ਕਰ ਦਈਏ ਫਿਰ।
ਕਰ ਦੋ।
ਪੂਰੇ 40 ਦੀ।
3000 ਘੱਟ ਹੋਰ, 37,000 ਦੀ।
ਅੱਛਾ। ਹਾਂ। 37,000 ਦੀ ਦੇ ਦਿਓਗੇ ਇਹ ਵੀ?
ਹੋਰ ਚੋਂ ਵੀ 2000 ਫੇਰ ਦੇ ਦੇਣਾ।
ਅੱਛਾ।
35,000 ਦੀ।
35,000 ਦੀ ਵੈੜ ਦੇ ਦੇ।
ਮਾਣ ਤਾਣ ਕਰਾਂਗੇ, ਵੀਰ ਕੋਈ ਫੋਨ ਕਰੇ।
ਅੱਛਾ।
ਹਾਂ।
ਠੀਕ ਹੈ ਜੀ। ਤੇ ਹੁਣ ਇੱਕ ਆ ਗਈ ਆਪਣੇ ਕੋਲ।
ਮਾਣ ਤਾਣ ਕਰ ਦਾਂਗੇ।
ਮਾਣ ਤਾਣ ਜਿਹੜੇ ਸਾਰੀਆਂ ਚੋਂ ਹੀ ਹੋਊਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਨਾਰਾਜ਼ ਨਹੀਂ ਕਿਸੇ ਨੂੰ ਵੀ ਕਰਨਾ ਅੱਜ।
ਅੱਛਾ, ਅੱਜ ਨਵਾਂ ਸਾਲ ਆ।
ਕਮਾਈ ਹੋਵੇ ਜਾਂ ਨਾ ਹੋਵੇ, ਥੋੜੀ ਕਰ ਲਾਂਗੇ, ਪੰਜ ਡੰਗਰ ਛੇ ਆ।
ਅੱਛਾ।
ਤੇ 500-500 ਵੀ ਕਰ ਲਈ ਤਾਂ ਵੀ 3-4 ਹਜ਼ਾਰ ਦਿਹਾੜੀ ਬਣ ਜਾਣੀ, ਨਵਾਂ ਸਾਲ ਆ।
ਠੀਕ ਹੈ ਜੀ।
ਮੋੜਨਾ ਨਹੀਂ ਕਿਸੇ ਨੂੰ।
ਠੀਕ ਹੈ, ਤੇ ਆ ਜਿਹੜੀ ਆਪਣੇ ਕੋਲ ਆ ਗਈ ਹੁਣ ਐਂਡ ਤੇ।
ਦੱਸੀਏ ਇਹਦੇ ਬਾਰੇ?
ਹਾਂਜੀ ਵੀਰ ਜੀ, ਇਹ ਸੂਈ ਜੇ।
ਅੱਛਾ।
ਸੂਈ ਨੂੰ ਹਫ਼ਤਾ ਕੁ ਹੋ ਗਿਆ ਹੋਣਾ।
ਅੱਛਾ।
ਹਾਂਜੀ।
ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਇਹਦੇ ਥੱਲੇ 7-8 ਲੀਟਰ ਹੈਗਾ, ਆਪਾਂ 7 ਲੀਟਰ ਕਹਿ ਕੇ ਦੇਵਾਂਗੇ।
ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਵੱਛਾ ਜੇ।
ਤੋਰੋ ਹਾਂ ਫਿਰ ਇਹਨੂੰ ਵੀ। ਇਹ ਉਤਰਾ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੱਛੀ ਇੱਕ ਮਿੰਟ ਵੇਖ ਲਈਏ।
ਆ ਵੱਛੀ ਆ ਜਿਹੜੀ ਇਹਦੇ ਮਗਰ।
ਵੱਛੀ ਜੇ ਇਹਦੇ ਮਗਰ।
ਦੱਸਣ 'ਚ ਭੁਲੇਖਾ ਲੱਗ ਗਿਆ, ਇਹਦੇ ਮਗਰ ਵੱਛੀ ਆ।
ਮਾਲ ਫਿਰ ਆਉਂਦਾ।
ਲਿਆ ਫਿਰ ਤੋਰੋ ਇਹਨੂੰ ਵੀ ਇੱਕ ਵਾਰੀ।
ਤੇ ਆਇਓ ਇੱਕ ਮਿੰਟ ਵੀਰ ਜੀ, ਗੱਲ ਆਪਾਂ ਪਹਿਲਾਂ ਦੱਸ ਦੇਣੀ ਕਿ ਕੋਈ ਉਲਾਮਾ ਨਹੀਂ ਲੈਣਾ।
ਹਾਂਜੀ।
ਇਹਦਾ ਇੱਧਰਲੇ ਬੰਨੇ ਧਾਰਾਂ ਥੋੜ੍ਹੀਆਂ ਘੱਟ ਆ।
ਪੂਰੇ ਬੰਨੇ 'ਚ ਕਿ ਇੱਕ ਥਣ 'ਚ?
ਇੱਕ ਥਣ 'ਚ।
ਮਗਰਲੇ 'ਚ?
ਆਹੋ, ਮਗਰਲੇ 10 ਕੁ ਧਾਰਾਂ ਘੱਟ ਆ ਦੂਜੇ ਥਣ ਨਾਲੋਂ।
ਅੱਛਾ।
ਹਾਂਜੀ।
ਤੇ
ਦੱਸ ਕੇ ਦੇਣੀ ਆ ਪਹਿਲਾਂ ਹੀ ਗੱਲ ਜਿਹੜੀ।
ਉਸ ਤਰ੍ਹਾਂ ਠੰਡੀ ਧੀਰੀ ਆ?
ਠੰਡੀ ਧੀਰੀ, ਬੱਚਾ ਛੱਡ ਕੇ ਕੋਈ ਚੱਕਰ ਨਹੀਂ।
ਲੈ ਤੋਰੋ ਇਹਨੂੰ।
ਹਾਂਜੀ।
ਬਾਕੀ ਥਣ ਜਿਹੜਾ ਚੰਗਾ ਲੱਗਿਆ ਤੇ ਮਗਰਲੇ ਥਣ 'ਚ ਧਾਰਾਂ ਘੱਟ ਆ ਇੱਕ 'ਚ।
ਦੁੱਧ 10-12 ਲੀਟਰ ਆਰਾਮ ਨਾਲ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ, ਇਹ ਤੁਹਾਡੇ ਸਾਹਮਣੇ ਮਾਲ ਆਉਣ ਹੀ ਡਿਆ ਜੇ, ਇੱਕ ਰਾਹ 'ਚ ਹੀ ਆ।
ਇਹ ਮਾਲ ਅੱਜ ਹੀ ਆਇਆ ਵਾ ਜਿਹੜਾ। ਵੀਰ ਜੀ ਨੇ ਰਾਤੀ ਦੱਸਿਆ ਸੀ ਕਿ ਜਿਹੜਾ ਅੱਜ ਸਵੇਰੇ ਜਿਹੜਾ ਮਾਲ ਪਹੁੰਚਣਾ ਵਾ। ਹੱਲੇ ਵੀ ਇੱਕ ਵੈੜ ਜਿਹੜੀ ਪਹੁੰਚੀ ਨਹੀਂ, ਉਹ ਵੀ ਅਜੇ ਰਾਹ 'ਚ ਹੀ ਆਉਂਦੀ ਆ। ਅੱਜ ਲੈ ਆਓ ਜੀ।
ਕੱਦ ਵੇਖੋ ਵੀਰ ਜੀ ਇਹਦਾ।
ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਸਮਝ ਮੱਝ ਹੀ ਆ ਜੀ।
ਠੀਕ ਹੈ ਜੀ।
ਕਰ ਦੇਣਾ ਇੰਨਾ ਕੁ।
ਅੱਛਾ।
ਵੇਖੋ ਕੱਦ ਵੇਖੋ ਇਹਦਾ।
ਲੈ ਜਾ। ਥਣ ਬੜਾ ਲਾਜਵਾਬ ਹੈ ਜਿਹੜਾ ਇਹਦਾ।
ਹਾਂਜੀ।
ਇਹਦਾ ਕੀ ਵੀਰ ਜੀ ਮੁੱਲ ਰੱਖ ਦਈਏ ਫਿਰ?
ਇਹਦਾ ਵੀਰ ਜੀ ਮੁੱਲ 30,000 ਨਾ ਕਰ ਦਈਏ।
ਨਹੀਂ, ਫਿਰ ਤੁਸੀਂ ਤੇ
25 ਦੇ, ਇੱਕ 25 ਦੀ ਦੇ ਦਈਏ।
ਹੋਰ ਕਰ ਦਈਏ।
2000 ਘੱਟ ਕਰ ਲਓ, 23 ਦੀ ਦੇ ਦਿੰਦੇ।
ਹੋਰ ਜਾਇਜ਼ ਕਰ ਦਈਏ।
ਹੋਰ?
ਹੋਰ ਕਰ ਦਈਏ।
ਹਾਂ ਨਾ ਕਰ ਦਈਏ।
ਬਿਲਕੁਲ ਹਾਂ ਨਾ।
Yes no.
Yes no.
ਸਮਝੋ ਵੀ ਆਫਰ ਹੀ ਕਰਤਾ 20,000 ਦੀ।
ਅੱਛਾ, 20,000 ਦੀ ਦੇ ਦੋਗੇ?
ਦੇ ਦਾਂਗੇ।
ਠੀਕ ਹੈ, ਮੌਕੇ ਤੇ ਮਾਣ ਤਾਣ।
ਇਹ ਤੋਂ ਛੋੜ ਹੀ ਹੋਣੀ ਜੀ ਹੁਣ।
ਠੀਕ ਹੈ।
ਹਾਂਜੀ।
ਪੱਕਾ ਦੁੱਧ ਕਿੰਨਾ ਹੋਣਾ ਇਹਦੇ ਕੋਲ?
7 ਲੀਟਰ।
ਤੇ ਉਤਰਾ ਕਿੰਨਾ ਕੁ ਚਵਾਈ ਜਾਊਗੀ ਇਹ?
10 ਲੀਟਰ ਤੇ ਚੱਲ ਜੂਗੀ।
ਅੱਛਾ।
ਹਾਂਜੀ। ਠੀਕ ਹੈ। ਆਰਾਮ ਨਾਲ 10 ਚਵਾਉਣਾ ਚਾਹੀਦਾ, ਕੱਦ ਵੇਖੋ ਇਹਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਚੰਗਾ ਲੱਗਾ।
ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਖੜੇ, ਹਨਾ?
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਜਿਹੜੀਆਂ ਗੱਭਣਾਂ ਵਾ ਪਾਸ ਕਰਕੇ ਖੜੋ ਤੇ ਜਿਹੜੀਆਂ ਸੂਈਆਂ ਉਹਨਾਂ ਦੀ ਆਪਣੀ ਚਵਾਈ ਕਰਕੇ ਖੜੋ, ਤੇ ਜਿਹੜੀ ਆਉਂਦੀ ਆ ਉਹਦੇ ਬਾਰੇ ਕੋਈ ਵੀਰ ਫੋਨ ਤੇ ਪੁੱਛ ਲੇ।